ਨਾਨਕ ਕਾਲਜ ਬੁਢਲਾਡਾ ਨੇ ਜਿਹੜਾ ਹੈ ਸਤਰੰਗੀ ਮੇਲਾ ਆਰਗੇਨਾਈਜ਼ ਕੀਤਾ ਹੈ, ਜਿਹਦੇ 'ਚ ਹਰ ਖਿੱਤੇ ਦੇ ਸਟੂਡੈਂਟਸ ਨੇ ਆਪਦੀਆਂ ਪ੍ਰਦਰਸ਼ਨੀ ਲਾਈਆਂ ਤੇ ਲੋਕਾਂ ਨੂੰ ਜਾਣਕਾਰ ਕਰਾਇਆ। ਜਿੱਥੇ ਸਾਇੰਸ ਤੋਂ ਲੈ ਕੇ ਇਤਿਹਾਸ ਦੀਆਂ ਚੀਜ਼ਾਂ ਆਈਆਂ, ਉੱਥੇ ਸਿੱਖ ਇਤਿਹਾਸ, ਹੋਰ ਜਿਹੜੀਆਂ ਸੱਭਿਅਤਾਵਾਂ ਤੱਕ ਸਾਰਾ ਕੁਝ ਬੱਚਿਆਂ ਨੇ ਬਹੁਤ ਮਿਹਨਤ ਨਾਲ ਪੇਸ਼ ਕੀਤਾ ਹੈ। ਜਿਹੜੀ ਚੀਜ਼ ਵੇਖਣ ਵਾਲੀ ਗੱਲ ਹੈ, ਆਪਣੇ ਇਲਾਕੇ ਦੇ ਇੱਕ ਕਾਲਜ ਦੇ ਵਿੱਚ ਜਦੋਂ ਬੱਚਿਆਂ ਦੀ ਗੱਲ ਕਰਨ ਦਾ ਤਰੀਕਾ, ਉਹਨਾਂ ਦਾ ਕੌਨਫੀਡੈਂਸ ਤੇ ਉਹਨਾਂ ਦੀ ਨੌਲੇਜ ਦੇਖੀ ਤਾਂ ਵਾਕਈ ਮਾਣ ਹੋਇਆ। ਜਿਹੜਾ ਇੱਥੋਂ ਦਾ ਸਟਾਫ ਹੈ, ਜਿਹੜੇ ਇੱਥੋਂ ਦੇ ਬੱਚੇ ਹੈ, ਜਿੰਨੀ ਇਹਨਾਂ ਨੇ ਮਿਹਨਤ ਨਾਲ ਇਹ ਚੀਜ਼ ਕੀਤੀ ਹੈ, ਇਹ ਬਹੁਤ, ਮੈਂ ਤਾਂ ਕਹਿੰਦਾ, ਇੱਕ ਸਫਲ ਚੀਜ਼ ਹੈ। ਆਪਣੇ ਇਲਾਕਿਆਂ 'ਚੋਂ ਇਹ ਚੀਜ਼ਾਂ ਹੋ ਕੇ ਜਾਣ ਤੇ ਹੋਰ ਵੀ ਤਰੱਕੀਆਂ ਕਰਨ ਬੱਚੇ, ਹੋਰ ਵੀ ਮਿਹਨਤਾਂ ਕਰਕੇ ਜ਼ਿੰਦਗੀ 'ਚ ਅੱਗੇ ਵਧਣ। ਇਹ ਚੀਜ਼ ਪ੍ਰਮੋਟ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।
ਇਸ ਮੇਲੇ ਦੇ ਵਿੱਚ ਆਏ ਤਾਂ ਬਹੁਤ ਚੰਗਾ ਲੱਗਿਆ ਤੇ ਇਲਾਕੇ ਦਾ ਬਹੁਤ ਵੱਡਾ ਮਾਣ ਹੈ ਗੁਰੂ ਨਾਨਕ ਕਾਲਜ। ਅ, ਸੋ ਮੈਂ ਕਾਲਜ ਦੇ ਪ੍ਰਿੰਸੀਪਲ ਸਾਹਿਬ ਅ, ਡਾਕਟਰ ਨਰਿੰਦਰ ਜੀ ਤੇ ਵਾਈਸ ਪ੍ਰਿੰਸੀਪਲ ਡਾਕਟਰ ਅ, ਰੇਖਾ ਮੈਮ ਜੀ ਤੇ ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੇ, ਉਹਨਾਂ ਨੂੰ ਮੁਬਾਰਕਾਂ ਵੀ ਦਿੰਦੇ ਵੀ ਐਡਾ ਸੋਹਣਾ ਮੇਲਾ ਉਹਨਾਂ ਨੇ ਆਯੋਜਿਤ ਕੀਤਾ ਹੋਇਆ, ਜਿੱਥੇ ਹਰ ਕਲਾਕਾਰ ਅ, ਇਸ ਮੇਲੇ ਦੇ ਵਿੱਚ ਪਹੁੰਚਿਆ। ਸੋ ਮੈਨੂੰ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਕਿਉਂਕਿ ਮੇਰਾ ਆਪਣਾ ਕਾਲਜ ਹੈ। ਸੋ ਇਸ ਕਾਲਜ ਨੇ ਬਹੁਤ ਵੱਡੇ ਵੱਡੇ ਫਨਕਾਰ ਪੈਦਾ ਕਰੇ ਨੇ। ਸੋ ਇੱਥੇ ਆ ਕੇ ਬਹੁਤ ਚੰਗਾ ਲੱਗਿਆ।
ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਕਾਲਜ ਦੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ?
ਬਸ ਇਹੀ ਕਹਿਣਾ ਚਾਹਾਂਗੇ ਵੀ ਅਸੀਂ ਵੀ ਇਸ ਕਾਲਜ ਦੇ ਵਿੱਚੋਂ ਪੜ੍ਹੇ ਹਾਂ ਤੇ ਇਸ ਕਾਲਜ ਕਾਲਜ ਦੇ ਵਿੱਚੋਂ ਹੀ ਅਸੀਂ ਕਲਾਕਾਰ ਬਣੇ ਹਾਂ। ਤਾਂ ਸਾਰੇ ਅ, ਇਸ ਕਾਲਜ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਮੇਰੇ ਤੇ ਇਹੀ ਬੇਨਤੀ ਹੈ ਕਿ ਦਿਲ ਲਾ ਕੇ ਪੜ੍ਹੋ, ਕਾਲਜ ਦੀ ਹਰ ਐਕਟੀਵਿਟੀ ਵਿੱਚ ਭਾਗ ਲਿਆ ਕਰੋ। ਪਤਾ ਨਹੀਂ ਕੌਣ ਕਿੱਡਾ ਵੱਡਾ ਸਟਾਰ ਇਸ ਕਾਲਜ ਦੇ ਵਿੱਚੋਂ ਪੈਦਾ ਹੋ ਜੇ। ਸੋ ਇਹ ਕਾਲਜ ਸਾਡੇ ਇਲਾਕੇ ਦਾ ਮਾਣ ਹੈ ਤੇ ਸਾਡੇ ਇਲਾਕੇ ਦੀ ਸ਼ਾਨ ਹੈ ਤੇ ਸਾਨੂੰ ਤਾਂ ਬਹੁਤ ਜ਼ਿਆਦਾ ਗੁਰੂ ਨਾਨਕ ਕਾਲਜ ਬੁਢਲਾਡੇ ਤੇ ਬਹੁਤ ਵੱਡਾ ਮਾਣ ਹੈ ਜੀ।
ਗੁਰੂ ਨਾਨਕ ਕਾਲਜ ਬੁਢਲਾਡਾ, ਸਾਨੂੰ ਮਾਣ ਹੈ ਵੀ ਸਾਡੇ ਇਲਾਕੇ ਦਾ ਬਹੁਤ ਵੱਡਾ ਕਾਲਜ ਹੈ ਔਰ ਅੱਜ ਪੰਜਾਬ 'ਚ ਨਹੀਂ, ਨੈਸ਼ਨਲ ਲੈਵਲ ਤੇ ਇਸ ਕਾਲਜ ਦੀਆਂ ਧੁੰਮਾਂ ਨੇ। ਸਾਰਿਆਂ ਨਾਲੋਂ ਵੱਡੀ ਵੱਡੀ ਗੱਲ ਤਾਂ ਇਹ ਹੈ ਵੀ ਨੈਕ ਵੱਲੋਂ ਇਹਨੂੰ ਗ੍ਰੇਡ A+ ਮਿਲਿਆ ਹੋਇਆ ਹੈ। ਉਹ ਬਹੁਤ ਵੱਡੀ ਪ੍ਰਾਪਤੀ ਹੈ। ਸੈਕੰਡਲੀ, ਜੋ ਅੱਜ ਇਹ ਇੱਕ ਆਟੋਨੋਮਸ ਕਾਲਜ ਬਣ ਗਿਆ ਯੂਨੀਵਰਸਿਟੀ ਵੱਲੋਂ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਇਹਦਾ ਯੂਨੀਵਰਸਿਟੀ ਬਣ ਸਕਦੀ ਸੀ ਅਸੀਂ, ਪਰ ਉਹ ਕਹਿੰਦੇ ਵੀ ਨਹੀਂ, ਹਜੇ ਅਸੀਂ ਦਸ ਸਾਲ ਨਹੀਂ ਬਣਾਉਣੀ। ਸੋ ਅੱਜ ਇਹਨਾਂ ਦਾ ਜਿਹੜਾ ਸਤਰੰਗੀ ਸਤਰੰਗ ਦੋ ਹਜ਼ਾਰ ਪੱਚੀ ਮੇਲਾ ਲੱਗਿਆ, ਇਹ 'ਚ ਸੱਤ ਰੰਗ ਇਹਨਾਂ ਨੇ ਲਏ ਨੇ। ਵੱਖ-ਵੱਖ ਕਲਾ, ਵਿਰਾਸਤ ਤੇ ਵਿੱਦਿਅਕ ਨਾਲ ਸੰਬੰਧਿਤ ਇਹਨਾਂ ਨੇ ਅੱਜ ਪ੍ਰੋਗਰਾਮ ਨੇ ਨੁਮਾਇਸ਼ ਲਾਈ ਹੈ ਬਹੁਤ ਵੱਡੀ। ਔਰ ਜਦੋਂ ਅਸੀਂ ਨੁਮਾਇਸ਼ ਦੀ ਗੱਲ ਕਰਦੇ ਨਾ, ਅਸੀਂ ਦੇਖਿਆ ਵੀ ਆ ਚਾਰ ਪੰਜ ਗੱਲਾਂ ਵੈਸੇ ਹੀ ਹੋਣਗੀਆਂ, ਪਰੰਤੂ ਜਦੋਂ ਤੁਸੀਂ ਨੁਮਾਇਸ਼ ਦੇਖਣ ਜਾਓਗੇ ਤਾਂ ਤੁਸੀਂ ਲੱਗੋਗੇ ਯਾਰ ਵਾਕਈ ਅਸੀਂ ਕਿਸੇ ਇਹੀ ਯੁੱਗ 'ਚ ਆ ਗਏ ਆ ਜਿੱਥੇ ਤੁਸੀਂ ਅ, ਮਤਲਬ ਤੁਹਾਨੂੰ ਕੋਈ ਤੁਹਾਡੇ ਦਿਮਾਗ 'ਚ ਵਾਧਾ ਹੁੰਦਾ ਹੈ। ਸੋ ਇਸ ਕਰਕੇ ਅੱਜ ਦੀ ਜਿਹੜੀ ਨੁਮਾਇਸ਼ ਹੈ, ਜਿੱਥੇ ਸਾਰਾ ਵਿਰਾਸਤੀ ਦਿਖਾਇਆ ਗਿਆ, ਪੂਰਾ ਵਿਰਾਸਤ ਦਿਖਾਈ ਗਈ ਹੈ, ਕਲਾ ਤੇ ਵਿਰਾਸਤ ਦੋਨੇ ਇਕੱਠੇ ਕਰਕੇ ਇਹਨਾਂ ਨੇ ਨਵਾਂ ਵਿੱਦਿਅਕ ਸਿਸਟਮ ਜੋੜਿਆ ਹੋਇਆ ਹੈ। ਸੋ ਬਹੁਤ ਅੱਛਾ ਲੱਗਿਆ ਜੀ। ਉਸ ਤੋਂ ਬਾਅਦ ਜਿਹੜਾ ਗਿੱਧਾ, ਭੰਗੜਾ, ਸਾਰੀਆਂ ਜਿੰਨੀਆਂ ਵੀ ਮਤਲਬ ਕਲਾ ਕਿਰਤੀਆਂ ਦਿਖਾਈਆਂ ਨੇ ਇਹਨਾਂ ਨੇ, ਫੋਕ Song ਦਿਖਾਇਆ ਹੈ, ਪੰਜਾਬੀ ਕਲਚਰ ਨੂੰ ਵਿਰਾਸਤ ਅ, ਮਤਲਬ ਵਿਰਾਸਤ ਜਿਹੜੀ ਪੰਜਾਬੀ ਕਲਚਰ ਹੋਰ ਡਿਵੈਲਪ ਕੀਤਾ ਹੈ।